ਪਿਛਲੇ ਦਿਨਾਂ ਦੇ ਵਿੱਚ ਸਰਦਾਰ ਵਿਕਰਮ ਸਿੰਘ ਮਜੀਠੀਆ ਨੂੰ ਬਾਹਰ ਦੀਆਂ ਬਹੁਤ ਸਾਰੀਆਂ ਜਿਹੜੀਆਂ ਖਾਲਿਸਤਾਨੀ ਜਾਂ ਹੋਰ ਤਰ੍ਹਾਂ ਦੀਆਂ ਗੈਂਗਸਟਰਵਾਦ, ਉਹਨਾਂ ਵੱਲੋਂ ਇੰਟੈਲੀਜੈਂਸ ਕੋਲ ਇਨਪੁਟ ਸੀ ਕਿ ਉਹਨਾਂ ਦੀ ਲਾਈਫ ਐਂਡ ਸਿਕਿਉਰਿਟੀ ਨੂੰ ਬਹੁਤ ਵੱਡਾ ਥ੍ਰੈਟ ਹੈ ਜਿਹੜਾ ਉਹਦੇ ਇਹਨਾਂ ਕੋਲ ਲਿੰਕ ਸੀ। ਉਸ ਤੋਂ ਬਾਅਦ ਜਦੋਂ ਇਹ ਗੱਲ ਸਾਰੀ ਦੀ ਸਾਰੀ ਇਹ ਜਦੋਂ ਇੰਟੈਲੀਜੈਂਸ ਨੇ ਜਾ ਕੇ ਉਹਨਾਂ ਦੀ ਬੈਰਕ ਵਗੈਰਾ ਚੈੱਕ ਕੀਤੀ ਔਰ ਜੇਲ੍ਹ ਅਥਾਰਟੀ ਨੂੰ ਇਹ ਗੱਲ ਕੀਤੀ ਕਿ ਕਿ ਇਸ ਦੇ ਵਿੱਚ ਜਿਹੜੇ ਹੈਗਾ ਕੈਮਰੇ ਵਗੈਰਾ ਹੋਰ ਵਧਾਏ ਜਾਣ ਉਹਨਾਂ ਦੀ ਬੈਰਕ ਦੇ ਵਿੱਚ, ਪਰ ਉਸ ਤੋਂ ਬਾਅਦ ਕਿਸੇ ਨੇ ਕੋਈ ਉਸ ਦੇ ਉੱਤੇ ਧਿਆਨ ਨਹੀਂ ਦਿੱਤਾ। ਔਰ ਸਾਡੇ ਫਤਿਹਗੜ੍ਹ ਸਾਹਿਬ ਦੇ ਮਾਨਯੋਗ ਜੱਜ ਸੀਜੀਐਮ ਜਿਹੜੇ ਹੈਗੇ ਆ, ਉੱਥੇ ਜੇਲ੍ਹ ਵਿਜ਼ਿਟ ਤੇ ਜਦੋਂ ਗਏ ਤਾਂ ਉਸ ਜੇਲ੍ਹ ਵਿਜ਼ਿਟ ਦੇ ਦੌਰਾਨ ਸਰਦਾਰ ਵਿਕਰਮ ਸਿੰਘ ਮਜੀਠੀਆ ਨੇ ਉਹਨਾਂ ਨੂੰ ਇੱਕ ਵਰਬਲੀ ਇਹ ਇਹ ਦੱਸਿਆ ਕਿ ਮੈਨੂੰ ਮੇਰੀ ਲਾਈਫ ਨੂੰ ਜਿਹੜਾ ਹੈਗਾ ਬਹੁਤ ਵੱਡਾ ਥ੍ਰੈਟ ਹੈਗਾ, ਇਹਨਾਂ ਨੇ ਜਾਣਬੁੱਝ ਕੇ ਮੇਰੀ ਬੈਰਕ ਦੇ ਵਿੱਚ ਇੱਕ ਪੌਕਸੋ ਐਕਟ ਵਾਲਾ ਔਰ ਇੱਕ ਜਿਹਨੂੰ ਮਰਡਰ ਕੇਸ ਦੇ ਵਿੱਚ ਸਜ਼ਾ ਹੋਈ ਵੀ ਆ, ਉਹ ਮੇਰੀ ਬੈਰਕ ਦੇ ਵਿੱਚ ਵਾੜੇ ਵੇ ਆ, ਮੇਰੀ ਜਿਹੜੀ ਹੈਗੀ ਆ ਜਾਨ ਨੂੰ ਖਤਰਾ ਹੈ ਔਰ ਇਹ ਇੰਟੈਲੀਜੈਂਸ ਕੋਲ ਵੀ ਇਨਪੁਟ ਹੈਗੀ ਹੈ। ਤੇ ਉਸ ਦੇ ਉੱਤੇ ਇਹ ਜੱਜ ਸਾਹਿਬ ਨੇ ਜਿਹੜਾ ਹੈਗਾ ਬਕਾਇਦਾ ਜਿਹੜਾ ਹੈਗਾ ਰਿਟਨ ਆਰਡਰ ਕੀਤਾ। ਆਰਡਰ ਕਰਕੇ ਜੇਲ੍ਹ ਅਥਾਰਟੀ ਨੂੰ ਡਾਇਰੈਕਸ਼ਨ ਕੀਤੀ ਕਿ ਇਹਦੀਆਂ ਜਿੰਨੀਆਂ ਕਾਪੀਜ਼ ਹੈਗੀਆਂ ਉਹ ਜਿਹੜੀਆਂ ਹੈਗੀਆਂ ਵਿਕਰਮ ਸਿੰਘ ਮਜੀਠੀਆ ਨੂੰ ਸਪਲਾਈ ਕੀਤੀਆਂ ਜਾਣ। ਪਰ ਬਾਅਦ ਦੇ ਵਿੱਚ ਇਹ ਪਤਾ ਲੱਗਿਆ ਕਿ ਉਹਨਾਂ ਦੇ ਉੱਤੇ ਜਿਹੜਾ ਹੈਗਾ ਸਰਕਾਰ ਦਾ ਬਹੁਤ ਵੱਡਾ ਦਬਾਅ ਸੀ, ਜਿਹਦੇ ਕਰਕੇ ਪੰਜ ਜਨਵਰੀ ਦੀ ਇਹ ਜਿਹੜੀ ਘਟਨਾ ਹੈਗੀ ਆ, ਪਰ ਗਿਆਰਾਂ ਤਰੀਕ ਤੱਕ ਕੋਈ ਜਿਹੜਾ ਹੈਗਾ ਸਰਕਾਰ ਵੱਲੋਂ ਜਾਂ ਜੇਲ੍ਹ ਅਥਾਰਟੀ ਵੱਲੋਂ ਜੇਲ੍ਹ ਮੈਨੂਅਲ ਦੇ ਮੁਤਾਬਕ ਕੋਈ ਜਿਹੜਾ ਹੈਗਾ ਉਸ ਦਾ ਜਿਹੜਾ ਹੈਗਾ ਆਰਡਰ ਦੀ ਕਾਪੀ ਨਹੀਂ ਦਿੱਤੀ ਗਈ। ਜਿਸ ਤੋਂ ਬਾਅਦ ਮੈਂ ਇੱਥੇ ਜਿਹੜਾ ਹੈਗਾ ਬਤੌਰ ਵਕੀਲ ਉਹਨਾਂ ਦੇ ਜੱਜ ਸਾਹਿਬ ਨੂੰ ਇੱਕ ਐਪਲੀਕੇਸ਼ਨ ਦਾ ਪਹਿਲਾਂ ਵਰਬਲੀ ਮਿਲਿਆ ਕਿ ਮੈਨੂੰ ਕਾਪੀ ਦਿੱਤੀ ਜਾਵੇ ਔਰ ਉਹਨਾਂ ਨੇ ਜੇਲ੍ਹ ਅਥਾਰਟੀ ਨੂੰ ਡਾਇਰੈਕਸ਼ਨ ਕੀਤੀ। ਇਹ ਸਾਰੀਆਂ ਚੀਜ਼ਾਂ ਉਹਨਾਂ ਨੇ ਆਪਣੇ ਆਰਡਰ ਦੇ ਵਿੱਚ ਫੇਰ ਲਿਖੀਆਂ ਵੀ ਹੈਗੀਆਂ ਔਰ ਜੇਲ੍ਹ ਅਥਾਰਟੀ ਨੂੰ ਡਾਇਰੈਕਸ਼ਨ ਦਿੱਤੀ ਕਿ ਇਹ ਜਿਹੜਾ ਹੈਗਾ ਇਹਨਾਂ ਨੂੰ ਕਾਪੀ ਸਪਲਾਈ ਕੀਤੀ ਜਾਵੇ, ਪਰ ਫੇਰ ਵੀ ਕਾਪੀ ਨਾ ਸਪਲਾਈ ਹੋਣ ਤੋਂ ਬਾਅਦ ਫਿਰ ਮੈਂ ਰਿਟਨ ਉਹਨਾਂ ਨੂੰ ਵਕਾਲਤਨਾਮਾ ਲਾ ਕੇ ਜਿਹੜਾ ਹੈਗਾ ਐਪਲੀਕੇਸ਼ਨ ਦਿੱਤੀ, ਜਿਸ ਦੇ ਉੱਤੇ ਉਹਨਾਂ ਨੇ ਫਿਰ ਇਹ ਸਾਰਾ ਵੇਰਵਾ ਜਿਹੜਾ ਮੇਰੀਆਂ ਐਪਲੀਕੇਸ਼ਨਾਂ ਵਰਬਲ ਗੱਲਾਂ ਸੀ ਇਹਨਾਂ ਦਾ ਵੀ ਡਾਇਰੈਕਸ਼ਨ ਪਾ ਕੇ ਜਿਹੜਾ ਹੈਗਾ ਉਹਨਾਂ ਨੂੰ ਕਾਪੀ ਸਪਲਾਈ ਕਰਨ ਲਈ ਕਿਹਾ ਔਰ ਬਾਅਦ ਦੇ ਵਿੱਚ ਉਹਨਾਂ ਨੇ ਇੱਥੇ ਮੰਗਾ ਕੇ ਕਾਪੀ ਮੈਨੂੰ ਉਹ ਜਿਹੜੀ ਹੈਗੀ ਉਹ ਕਾਪੀ ਸਪਲਾਈ ਕੀਤੀ। ਉਸ ਕਾਪੀ ਦੇ ਮੁਤਾਬਕ ਇਹ ਉਹਨਾਂ ਨੇ ਡਾਇਰੈਕਸ਼ਨ ਕੀਤੀ ਕਿ ਇਹਨਾਂ ਦੀ ਬੈਰਕ ਦੇ ਵਿੱਚ ਮੈਕਸਿਮਮ ਕੈਮਰੇ ਲਾਏ ਜਾਣ, ਉਹਨਾਂ ਦੀ ਹਰ ਟਾਈਮ ਦੇ ਉੱਤੇ ਮੋਨੀਟਰਿੰਗ ਐਂਡ ਸਰਵੇਲੈਂਸ ਹੋਵੇ ਔਰ ਦੂਜਾ ਉਹਨਾਂ ਦੇ ਕੰਮ ਜਿਹੜਾ ਉਹਨਾਂ ਦੀ ਬੈਰਕ ਹੈਗੀ ਆ ਉਹਨੂੰ ਸੇਫ ਐਂਡ ਸਿਕਿਉਰ ਬਣਾਇਆ ਜਾਵੇ। ਨਾਲ ਉਹਨਾਂ ਨੇ ਇਹ ਵੀ ਲਿਖਿਆ ਕਿ ਜੇ ਇੱਥੇ ਕੋਈ ਇਸ ਤਰ੍ਹਾਂ ਦੀ ਘਟਨਾ ਹੁੰਦੀ ਆ ਤਾਂ ਇਸ ਲਈ ਜ਼ਿੰਮੇਵਾਰ ਜਿਹੜੀ ਹੈਗੀ ਆ ਪੰਜਾਬ ਦੀ ਸਰਕਾਰ ਔਰ ਪੰਜਾਬ ਦੇ ਜਿਹੜੇ ਅਥਾਰਟੀਜ਼ ਹੈਗੀ ਆ, ਪੁਲਿਸ ਅਥਾਰਟੀਜ਼ ਹੈਗੀਆਂ, ਉਹ ਜ਼ਿੰਮੇਵਾਰ ਹੋਣਗੀਆਂ। ਸੋ ਉਸ ਤੋਂ ਬਾਅਦ ਜਿਹੜਾ ਹੈਗਾ ਹੁਣ ਤੱਕ ਮੈਨੂੰ ਇਹ ਲੱਗਦਾ ਹੈਗਾ ਕਿ ਸਰਕਾਰ ਜਿਵੇਂ ਜਾਣਬੁੱਝ ਕੇ ਸਾਰਾ ਕੁਝ ਕਰਾ ਰਹੀ ਹੈਗੀ ਆ। ਔਰ ਮੈਂ ਨਾਲ ਦੀ ਨਾਲ ਇੱਕ ਹੋਰ ਵੀ ਗੱਲ ਬੇਨਤੀ ਕਰਦਾ ਹਾਂ ਇੱਥੇ ਕਿ ਦੇਖੋ, ਇੱਕ ਆਨਰੇਬਲ ਸੁਪਰੀਮ ਕੋਰਟ ਦਾ ਇੱਕ ਆਰਡਰ ਹੈਗਾ ਬੇਲ ਔਰ ਜੇਲ੍ਹ। ਬੇਲ ਕਿੱਥੇ ਨਹੀਂ ਮਿਲਦੀ? ਜਿੱਥੇ ਇਹ ਖਤਰਾ ਹੋਵੇ ਕਿ ਬੰਦਾ ਭੱਜ ਜਾਊਗਾ ਜਾਂ ਇਹ ਹੋਵੇ ਕਿ ਉਸ ਜਿਹੜਾ ਹੈਗਾ ਰਿਕਾਰਡ ਦੇ ਨਾਲ ਟੈਂਪਰਿੰਗ ਕਰੂਗਾ। ਹੁਣ ਇਹਨਾਂ ਵਾਲੇ ਕੇਸ ਦੇ ਵਿੱਚ ਤਾਂ ਜਿਹੜਾ ਹੈਗਾ ਚਲਾਨ ਵੀ ਪੇਸ਼ ਹੋ ਚੁੱਕਿਆ ਔਰ ਬੜਾ ਗਿੱਬ ਕੇ ਸਰਕਾਰ ਕਹਿ ਰਹੀ ਹੈ ਕਿ ਚੌਦਾਂ ਹਜ਼ਾਰ ਪੇਜ ਦਾ ਅਸੀਂ ਜਿਹੜਾ ਹੈਗਾ ਚਲਾਨ ਉਹਨਾਂ ਦਾ ਪੇਸ਼ ਕੀਤਾ। ਫਿਰ ਹੁਣ ਕਿਹੜੀ ਟੈਂਪਰਿੰਗ ਹੋ ਸਕਦੀ ਹੈਗੀ ਆ? ਇਹ ਜਾਣਬੁੱਝ ਕੇ ਸਰਕਾਰ ਜਿਹੜੀ ਹੈਗੀ ਆ ਉਹਨਾਂ ਨੂੰ ਦੁਖੀ ਕਰ ਰਹੀ ਹੈ, ਤੰਗ ਕਰ ਰਹੀ ਹੈ, ਪਰੇਸ਼ਾਨ ਕਰ ਰਹੀ ਹੈ। ਇੱਥੇ ਤੱਕ ਵੀ ਜੱਜ ਸਾਹਿਬ ਨੇ ਲਿਖਿਆ ਕਿ ਜਦੋਂ ਉਹਨਾਂ ਦੇ ਬੱਚੇ ਮਿਲਦੇ ਆ, ਜਾਂਦੇ ਆ, ਜਾਂ ਉਹਨਾਂ ਦੀ ਵਾਈਫ ਜਾਂਦੀ ਆ ਜਾਂ ਉਹਨਾਂ ਦਾ ਵਕੀਲ ਜਾਂਦਾ, ਉਹਨਾਂ ਨੂੰ ਬਕਾਇਦਾ ਜੇਲ੍ਹ ਸੁਪਰਡੈਂਟ ਦੇ ਕਮਰੇ ਦੇ ਵਿੱਚ ਬਿਠਾ ਕੇ ਮਿਲਾਇਆ ਜਾਵੇ। ਉਹਨਾਂ ਨੇ ਇੱਥੋਂ ਤੱਕ ਵੀ ਲਿਖਿਆ ਕਿ ਜਿਹੜਾ ਵਿਅਕਤੀ ਜਿਹੜਾ ਜੇਲ੍ਹ ਦੇ ਅੰਦਰ ਹੈਗਾ ਉਹਦੇ ਜਿਹੜੇ ਹਿਊਮਨ ਰਾਈਟਸ ਹੈਗੇ ਆ, ਉਹ ਹਿਊਮਨ ਰਾਈਟਸ ਨੂੰ ਪ੍ਰੋਟੈਕਟ ਕਰਨਾ ਚਾਹੀਦਾ। ਕਿਸੇ ਦਾ ਪਿਓ ਜਾਂਦਾ ਹੈ, ਘੱਟੋ ਘੱਟ ਜਿਹੜਾ ਕੈਦੀ ਹੈ ਉਹਦੇ ਪੈਰਾਂ ਨੂੰ ਹੱਥ ਲਾ ਸਕੇ, ਜੇ ਉਹਦਾ ਬੱਚਾ ਜਾਂਦਾ ਉਹਦੇ ਸਿਰ ਤੇ ਪਿਆਰ ਦੇ ਸਕੇ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਸਰਕਾਰਾਂ ਨੂੰ ਇਸ ਤਰ੍ਹਾਂ ਦੀਆਂ ਆਪ ਹੁਦਰੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਜਿਨ੍ਹਾਂ ਦੇ ਨਾਲ ਕਿ ਉਹਨਾਂ ਨੂੰ ਇਹ ਦੇਖੋ ਕਾਨੂੰਨ ਹੈ ਜਿਹੜਾ ਉਹ ਤਾਂ ਸਾਰਿਆਂ ਲਈ ਬਰਾਬਰ ਹੈ, ਲਿਬਰਟੀ ਹੈ ਸਭ ਦੀ ਬਰਾਬਰ ਹੈਗੀ ਆ, ਕਨਸਟੀਟਿਊਸ਼ਨ ਹੈ ਜਿਹੜਾ ਸਾਰਿਆਂ ਲਈ ਬਰਾਬਰ ਰੱਖਦਾ ਹੈਗਾ। ਤੁਸੀਂ ਆਪਣੀ ਕਿਹੜਾ ਕੱਢਣ ਵਾਸਤੇ ਤੁਸੀਂ ਇੱਕ ਬੰਦੇ ਨੂੰ, ਇੱਕ ਪੋਲੀਟੀਕਲ ਹਸਤੀ ਨੂੰ, ਐਡੀ ਵੱਡੀ ਨੂੰ ਤੁਸੀਂ ਪਰੇਸ਼ਾਨ ਨਹੀਂ ਕਰ ਸਕਦੇ।